Daily Punjab T V ਤੇ ਤੁਹਾਡਾ ਸਭ ਦਾ ਸਵਾਗਤ ਹੈ। ਦੋਸਤੋ, sunny malton ਦਾ ਕੋਈ ਯੂਟਿਊਬਰਸ ਦੇ ਨਾਲ ਪਿੱਛੇ ਜੇ ਇੱਕ ਰੌਲਾ ਪਿਆ ਸੀ, ਜਿਸ ਦੇ ਵਿੱਚ Brother O G, akash ghuman ਤੇ ਚਾਚਾ ਸਿੰਦਰੀ ਸੀ, ਜਿਨ੍ਹਾਂ ਨੂੰ sunny malton ਨੇ ਟਾਰਗੇਟ ਕੀਤਾ ਸੀ। ਉਸ ਤੋਂ ਬਾਅਦ ਉਹਨਾਂ ਨੇ ਵੀ sunny malton ਨੂੰ ਰਿਪਲਾਈ ਕੀਤਾ। Brother O G ਨੇ ਇੱਕ ਆਪਣਾ ਲਾਸਟ ਰਿਪਲਾਈ ਜਿਹੜਾ ਉਹ ਸ਼ੇਅਰ ਕੀਤਾ ਸੀ YouTube ਦੇ ਉੱਤੇ, ਜਿਸ ਨੂੰ ਹੁਣ ਫਿਰ ਤੋਂ sunny malton ਨੇ ਟਾਰਗੇਟ ਕੀਤਾ। sunny malton ਨੇ ਦੋ ਵੀਡੀਓ ਸ਼ੇਅਰ ਕੀਤੀਆਂ ਨੇ, ਪਹਿਲਾਂ ਤੁਸੀਂ ਉਹ ਵੇਖੋ।
ਮੈਂ ਫਿਰ ਉਸ ਆਰਟਿਸਟ ਦੀ ਡੇ ਵਨ ਤੋਂ ਸਪੋਰਟ ਕਰ ਰਿਹਾ। ਜਦੋਂ ਦਾ ਮੈਨੂੰ ਲੱਗਦਾ ਆਹ ਚੈਨਲ ਖੋਲ੍ਹਿਆ ਤੇ ਮੈਂ ਕਦੇ ਵੀ ਔਜਲੇ ਦੇ ਖਿਲਾਫ ਨਹੀਂ ਹੋਇਆ ਹੋਊਗਾ, ਜਾਂ ਔਜਲਾ ਕਿਤੇ ਗਲਤ ਵੀ ਹੋਵੇ ਅਸੀਂ ਤਾਂ ਕਹੀਦਾ ਵੀ ਸਹੀ ਆ, ਕਿਉਂਕਿ ਅਸੀਂ ਉਹਨੂੰ ਪਿਆਰ ਕਰਦੇ ਹਾਂ, ਅਸੀਂ ਜਿੱਦਾਂ ਭਰਾ ਸਾਡਾ ਉਹ, ਅਸੀਂ ਉਹਦੀ ਬਾਕੀ ਉਹ ਖੁਦ ਸਿਆਣਾ, ਉਹ ਕਦੇ ਗਲਤੀਆਂ ਕਰਦਾ ਹੀ ਨਹੀਂ, ਕਿਉਂਕਿ ਉਹਨੂੰ ਪਤਾ ਉਹ ਤੁਹਾਡੇ ਸਭ ਤੋਂ ਜ਼ਿਆਦਾ ਸਿਆਣਾ, ਉਹਨੂੰ ਪਤਾ ਹੈ ਨਾ ਕੀ ਸਹੀ ਆ ਕੀ ਗਲਤ ਆ।
Wait a minute.
ਬਾਕੀ ਯਾਰ, ਹੁਣੇ ਹੁਣੇ ਮੇਰੇ ਨਾਲ ਇੱਕ ਫਨੀ ਇਨਸੀਡੈਂਟ ਹੋਇਆ। ਮੈਂ ਕੱਲ ਦਾ ਸੋਚ ਰਿਹਾ ਸੀ ਕਿ ਸਿੱਧੂ ਦਾ ਕੋਈ ਗਾਣਾ ਆ ਰਿਹਾ ਨੋ ਨੇਮ, ਬਟ ਸਿੱਧੂ ਨੇ ਸਰਪ੍ਰਾਈਜ਼ ਦੇਤਾ ਯਾਰ। ਲਿਟਰਲੀ ਅੱਜ ਸਿੱਧੂ ਨੇ ਇਸ ਗੱਲ ਤੇ ਸਲੂਟ ਕਰਨਾ ਬਣਦਾ, ਕਿਉਂਕਿ ਕਰਨ ਔਜਲੇ ਨੇ ਕਦੋਂ ਦੀ ਈਪੀ ਅਨਾਉਂਸ ਕੀਤੀ ਹੈ, ਕਦੋਂ ਦਾ ਲਟਕਾ ਰੱਖਿਆ, and Sidhu is like surprise motherfucker.
Brother O G ਦੀਆਂ ਇਹ ਵੀਡੀਓਜ਼ ਸ਼ੇਅਰ ਕਰਕੇ sunny malton ਲਿਖਦਾ ਕਿ I think ਮੈਂ ਇਹ ਪ੍ਰੂਵ ਕਰ ਚੁੱਕਿਆ ਆਪਣਾ ਪੁਆਇੰਟ ਕਿ ਕਿਵੇਂ ਮੀਡੀਆ ਟਾਰਗੇਟ ਕਰਨ ਦੀ ਕੋਸ਼ਿਸ਼ ਕਰਦਾ ਆਰਟਿਸਟ ਨੂੰ। ਤੇ ਨਾਲ ਹੀ ਉਹ ਲਿਖਦਾ ਕਿ ਮੇਰਾ ਕਿਸੇ ਆਰਟਿਸਟ ਦੇ ਨਾਲ ਕੋਈ ਇਸ਼ੂ ਨਹੀਂ, ਮੇਰਾ ਇਸ਼ੂ ਸਿਰਫ ਇਹਨਾਂ ਲੋਕਾਂ ਦੇ ਨਾਲ ਆ ਜਿਹੜੇ ਮਾਈਕ ਫੜ ਕੇ ਆਪਣਾ ਓਪੀਨੀਅਨ ਦੇ ਦਿੰਦੇ ਨੇ ਕੁਝ ਵੀ ਸੱਚ ਜਾਣੇ ਬਿਨਾਂ। ਨਾਲ ਹੀ ਉਹ ਲਿਖਦਾ ਕਿ it's been fun ਤੇ ਹੁਣ ਮੈਂ ਆਪਣੀ ਮਿਊਜ਼ਿਕ ਤੇ ਫੋਕਸ ਕਰਾਂਗਾ, peace and love to all. ਤੇ ਨਾਲ ਹੀ sunny malton ਨੇ thanks ਕੀਤਾ ਆਪਣੇ ਫੈਨਸ ਦਾ ਜਿਹੜੇ ਲਗਾਤਾਰ ਇਸ ਮਾਮਲੇ ਦੇ ਵਿੱਚ ਉਸ ਦੀ ਸਪੋਰਟ ਕਰ ਰਹੇ ਨੇ। ਬਾਕੀ ਇਸ ਕੰਟਰੋਵਰਸੀ ਦੇ ਬਾਰੇ ਤੁਹਾਡਾ ਕੀ ਕਹਿਣਾ, ਵੀਡੀਓ ਥੱਲੇ comment ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਸ਼ੇਅਰ ਕਰਕੇ Daily Punjab T V ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।